ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਜੀ, ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਬਾਕੀ ਜੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਭੈਣ ਭਰਾ ਆਪਣੇ ਬਲੌਗ ਨੂੰ ਫੁੱਲ ਵਾਚ ਕਰਦੇ ਆ ਤੇ ਕਮੈਂਟ ਵੀ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਦਿਲੋਂ। ਤੇ ਲਓ ਜੀ, ਕੰਮਕਾਰ ਤੁਹਾਨੂੰ ਦੱਸੇ ਵੇ ਤੇ ਵੀ ਆਪਾਂ ਗੱਡੀ ਲੱਗੇ ਤੇ ਨਾਮ ਕਰਾਉਣ, ਉਹ ਮਸਲਾ ਰਹਿ ਗਿਆ ਵਿੱਚ। ਉਹ ਕਾਹਤੋਂ ਰਹਿ ਗਿਆ ਜੀ? ਅੱਜ ਤੋਂ ਪਹਿਲਾਂ ਮੇਰਾ ਕੋਈ ਚਾਰ ਸਾਲ ਪਹਿਲਾਂ ਜਦ ਜਦ ਤੋਂ ਜੀਓ ਆਇਆ, ਉਹ ਤੋਂ ਪਹਿਲਾਂ ਮੇਰਾ ਕੋਈ ਹੋਰ ਨੰਬਰ ਚੱਲਦਾ ਤਾ ਜੀ। ਉਹ ਤਾਂ ਜੀ ਆਧਾਰ ਕਾਰਡ ਗਿਆ ਲਿੰਕ, ਜਿਹਦੇ ਕਰਕੇ ਦੋ ਤਿੰਨ ਦਿਨ ਪ੍ਰੋਸੈਸ ਰੋਕਣਾ ਪਿਆ। ਤੇ ਕੱਲ੍ਹ ਨੂੰ ਸੋਮਵਾਰ ਹੈ ਜੀ। ਤੇ ਵੈਸੇ ਤਾਂ ਮੈਂ ਪਰਸੋਂ ਕਰਾਇਆ ਤਾਂ ਬਹੁਤ ਨੱਠ ਭੱਜ ਕਰੀ ਹੈ, ਕਦੇ ਬਲਾਕ, ਕਦੇ ਪਰਖਾਲੀ, ਕਦੇ ਮਧਵਾੜਾ, ਤਿੰਨ ਚਾਰ ਜਗ੍ਹਾ ਘੁੰਮੇ ਅਸੀਂ। ਤੇ ਚਲੋ ਉਹ ਕੰਮ ਲੋਟ ਆ ਗਿਆ। ਨਾਲੇ ਫਾਦਰ ਸਾਹਿਬ ਦੇ ਵੀ ਬ੍ਰਦਰ ਦਾ ਤਾਂ ਗੈਲ ਉਹ ਵੀ ਚੇਂਜ ਕਰਾ ਤਿਆ, ਦੋਏ ਕੰਮ ਹੋ ਗਏ। ਤੇ ਬਾਕੀ ਜੀ ਹੁਣ ਗੱਲਬਾਤ ਇਸ ਤਰ੍ਹਾਂ ਹੈ ਵੀ ਦੇਖੋ, ਗਰਮੀਆਂ ਦਾ ਤਾਂ ਚਲੋ ਮੌਸਮ ਹੈ, ਪਰ ਅਜੇ ਤਾਂ ਤੀਆ ਚੌਥਾ ਮਹੀਨਾ ਚੱਲਦਾ ਹੈ ਨਾ। ਦੇਖੋ ਹੁਣ ਨੌ ਵਜੇ ਵੇ, ਖੜ੍ਹ ਨਹੀਂ ਹੁੰਦਾ ਜੀ। ਨਾਲ ਅੱਜ ਐਤਵਾਰ ਹੈ ਜੀ, ਗੁਰਦੁਆਰਿਆਂ 'ਚ ਪਾਠ ਚੱਲ ਰਹੇ ਜੀ। ਤੇ ਬਾਕੀ ਹੁਣ ਮੈਂ ਤੁਹਾਨੂੰ ਅੱਜ ਦਾ ਮੌਸਮ ਵੀ ਦਿਖਾਉਣਾ ਤੇ ਨਾਲੇ ਫਸਲਾਂ ਵੇਖਦੇ ਹਾਂ ਜੀ, ਪਹਿਲਾਂ ਨਾਲੋਂ ਕਿਆ ਚੇਂਜਿੰਗ ਹੋ ਰਹੀ ਫਸਲਾਂ 'ਚ। ਭੁਰਕ ਜੀ ਲੱਗੀ ਮਾਰਨ ਗਾਹਾਂ, ਤੁਹਾਨੂੰ ਪਤਾ ਹੀ ਅਪ੍ਰੈਲ ਵੀ ਆਈ ਰਹੀ ਹੈ। ਹਾਂਜੀ ਹਾਂ, ਫਸਟ ਅਪ੍ਰੈਲ ਵੀ ਆ ਰਹੀ। ਤੇ ਜਿਹਦੇ ਕਾਰਨ ਕਰਕੇ ਜੀ ਤੇਰ੍ਹਾਂ ਅਪ੍ਰੈਲ ਵਿਸਾਖੀ ਤੋਂ ਫਿਰ ਆਪਣੇ ਸਿਆਣੇ ਹੱਥ ਕਰਦੇ ਕਰਦੇ ਤੇ ਜੇ ਮਾੜਾ ਮੋਟਾ ਰਹਿੰਦਾ ਵੀ ਦੋ ਚਾਰ ਦਿਨ ਬਾਅਦ ਵਿਸਾਖੀ ਵਾਲੇ ਦਿਨ ਕਹੇ ਨਹੀਂ ਕਰਦੇ, ਕਹਿੰਦੇ ਦਾਤੀ ਨੂੰ ਬੰਨ੍ਹ ਕੇ ਘੁੰਗਰੂ ਤੇ ਨਾਲੇ ਜਾਣਾ ਮੇਲੇ 'ਚ ਵਿਸਾਖੀ ਵਾਲੇ ਦਿਨ, ਨਾਲੇ ਜਾਣਾ ਗੁਰਦੁਆਰਾ ਸਾਹਿਬ ਤੇ ਨਾਲੇ ਮੇਲਿਆਂ 'ਚ, ਤੇ ਨਾਲੇ ਆਪਣੀਆਂ ਫਸਲਾਂ ਦਾ ਹੱਥ ਵੀ ਕਰ ਦਿੰਦੇ ਤੇ ਦੋ ਕੁ ਡੱਕੇ ਵੱਢ ਕੇ ਦੋ ਰੁੱਗ। ਤੇ ਚਲੋ ਠੀਕ ਹੈ ਜੀ, ਹੁਣ ਬਣੇ ਰਹੋ ਨਾਲ ਤੁਹਾਨੂੰ ਕਣਕ ਦੀ। ਦੇਖੋ ਜੀ, ਇਹ ਕਣਕ ਹੈ ਜੀ ਪਛੇਤੀ, ਇਹਦਾ ਰੰਗ ਰੂਪ ਦੇਖੋ। ਤੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਜਾਂ ਜਿੱਥੇ ਤੱਕ ਤੁਹਾਨੂੰ ਮੋਬਾਇਲ ਰਾਹੀਂ ਦਿਖ ਰਿਹਾ ਹੈ ਵੀ ਇਹ ਇਹ ਅਗੇਤੀ ਹੈ ਜੀ, ਇਹਦੇ ਨਾਲੋਂ ਮਹੀਨੇ ਦਾ ਗੈਪ ਹੈ। ਆਹੀ ਹੈ ਇਹ ਇਹਦੇ ਨਾਲ ਮੋਟਰ ਨਾਲ ਹੀ। ਇਹ ਵੀ ਦੇਖੋ ਤੁਹਾਨੂੰ ਪਲੀ ਪਲੀ ਲੱਗੂਗੀ, ਪਰ ਇਹ ਤਾਂ ਪੰਜ ਦਸ ਦਿਨ ਤੱਕ, ਜ਼ਿਆਦਾ ਨਹੀਂ ਪੰਦਰਾਂ ਦਿਨ ਲੈ ਲੂ। ਬਦਲਾਅ ਤਾਂ ਆ ਗਿਆ ਜੀ, ਬਸ ਕਹਿ ਨਹੀਂ ਕਰਦੇ ਇੱਕ ਨਾ ਇਕੱਠੀ ਤਾਂ ਫਸਲ ਵੱਢੀ ਜਾਂਦੀ ਨਹੀਂ, ਕੋਈ ਅਲੱਗ ਜਿੱਕਣਾ ਬੀਜੀਆਂ ਵੀ ਹੁੰਦੀਆਂ, ਉਹਦੇ ਹਿਸਾਬ ਨਾਲ ਚੱਲੀ ਜਾਂਦਾ ਕੰਮ ਕਾਰ। ਰਾਣੀ ਸੁੰਦਰਾ ਕਰ ਲਈ ਆਪਾਂ ਨੇ ਤਿਆਰ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਅੱਜ ਜੱਸ ਕਰਨਾ ਉਹਨੇ ਕਹਿੰਦੇ ਵੀ ਅਸੀਂ ਹਰਮਨ ਵੀ ਆਇਆ ਵਾ, ਹਰਮਨ ਪੁੱਤ ਦੱਸੂਗਾ। ਪਹਿਲਾਂ ਤਾਂ ਬੁਲਾ ਵੀ ਸਤਿ ਸ੍ਰੀ ਅਕਾਲ ਹਰਮਨ। ਲਓ ਜੀ, ਹਰਮਨ ਨੇ ਬੁਲਾਈ ਸਤਿ ਸ੍ਰੀ ਅਕਾਲ। ਤੇ ਜੱਸ ਕਰਨ ਪੁੱਤ ਲੱਗਿਆ ਸਾਈਕਲੀ ਕਰਨ ਅੰਦਰ ਹੈਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਕਰੋ ਅੰਦਰ ਬੈਕ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਜੀ, ਅੱਜ ਨਾ ਇਹਨਾਂ ਨੇ ਖੜੇ ਖੜੇ ਨਾ ਸਕੀਮ ਬਣਾ ਲਈ, ਤੇ ਸਕੀਮ ਕਿਆ ਬਣਾਈ ਆ ਉਹ ਦੱਸੂਗਾ ਹਰਮਨ ਹੈ। ਹਾਂਜੀ ਬਈ ਹਰਮਨ।
ਕਹਿੰਦਾ ਤਾਂ ਜੀ ਮੈਂ ਤਾਂ ਨਾਨਕਿਆਂ ਨੂੰ ਚੱਲਾ, ਜਸਕਰਨ ਕਹਿੰਦਾ ਮੈਂ ਵੀ ਚੱਲਦਾ।
ਹਾਂ ਜਸ ਬਾਈ ਹਰਮਨ ਦੇ ਨਾਨਕੇ ਐ, ਕਿੱਥੇ ਐ ਬਾਈ?
ਭੂਤਗੜ੍ਹ।
ਬੂਥਗੜ੍ਹ। ਕਿਆ ਪੂਤਗੜ੍ਹ?
ਭੂਤਗੜ੍ਹ ਹੈ।
ਅੱਛਾ ਬੂਥਗੜ੍ਹ ਹੈ, ਠੀਕ ਹੈ। ਤੇ ਬਾਕੀ ਬਾਈ ਇਹ ਫਿਰ ਅਸੀਂ ਸੋਚਿਆ ਵੀ ਇਹ ਡੇਲੀ ਖੇਲਦੇ ਕਰਨ ਉਹਨੇ, ਕਰਨ ਵੀ ਜਾਂਦਾ ਹਰਮਨ ਕੋਲ, ਵੀ ਫਿਰ ਆਹ ਕਰਨ ਕਿਆ ਕਰੂਗਾ। ਇਹ ਕਹਿੰਦਾ ਵੀ ਚੱਲ ਫਿਰ ਚੱਲੀਏ। ਊਂ ਵੀ ਅੱਗੇ ਜੀ ਜਦ ਅਸੀਂ ਉੱਥੇ ਰੱਖਦੇ ਨਾ ਜੱਸ ਕਰਨ ਨੂੰ ਕਦੇ ਕਦੇ, ਹਰਮਨ ਦੇ ਮਾਮੇ ਦਾ ਮੁੰਡਾ ਜਦੀ ਕਹਿ ਦਿੰਦਾ ਏ, ਵੈਸੇ ਤਾਂ ਕਰਨ ਦਾ ਵੀ ਮਾਮਾ ਹੀ ਹੈ, ਇਹਨੂੰ ਮੈਨੂੰ ਬਹੁਤ ਸੋਹਣੀ ਰਿਕੁਐਸਟ ਕਰਦਾ ਹੁੰਦਾ, ਕਹਿੰਦਾ ਜੀ ਮੇਰੇ ਕੋਲ ਛੱਡ ਦਿਓ ਜੀ ਅੱਜ ਕਰਨ ਨੂੰ, ਅਸੀਂ ਖੇਲਣਾ ਅੱਜ। ਹਨੀ ਕਰਨਾ
ਉਹਦੇ ਬਾਅਦ ਵੀ ਖੇਲਣੇ ਨੂੰ ਕੋਈ ਹੁੰਦਾ ਨਹੀਂ, ਉਹਦੇ ਬਾਅਦ ਹੁੰਦਾ ਵੀ
ਹੁੰਦਾ ਨਹੀਂ ਨਾ ਕਰਾਂ। ਹਾਂ ਬਸ ਨਾਲੇ ਉਹਨਾਂ ਦੇ ਘਰ ਦੇ ਮੂਹਰੇ ਰੋਡ ਆ ਜੀ ਆਹ ਡਬਲ ਜਿਹੜਾ ਜਾਂਦਾ ਸਿਸਮਾ ਟੁਕਰ ਵਾਲੀ।
ਔਰ ਪਿੰਡ ਤੇ ਅਲੱਗ ਜੀ ਘਰ ਹੈ ਨਾ ਬਾਹਰ।
ਹੂੰ ਦੂਜੀ ਸਾਈਡ ਜੇ ਹੋ ਗਏ ਨਾ ਘਰ ਹਨੀ। ਤੇ ਮੈਂ ਤਾਂ ਦੇਖਿਆ ਨਹੀਂ ਕਦੇ ਬਾਹਰ ਖੇਲਦਾ ਹਨੀ, ਅੰਦਰ ਹੀ ਹਨੀ। ਚਲੋ ਵਧੀਆ ਗੱਲ ਹੈ, ਬੱਚਾ ਜੇ ਅੰਦਰ ਹੈ ਪੜ੍ਹਾਈ ਕਰੂਗਾ ਜਾਂ ਪੜ੍ਹੂਗਾ ਤੇ ਜਾਂ ਮਾੜਾ ਮੋਟਾ ਅੰਦਰ ਖੇਲ ਲੂਗਾ, ਜਣਾ ਉਹਨਾਂ ਦਾ ਐਂ ਵੀ ਹੈ ਦਰਖਤ ਦਰੁਖਤ ਵੀ ਕਈ ਹੈ। ਤੇ ਬਾਕੀ ਹੋਰ ਸੁਣਾ ਹਰਮਨ, ਪੇਪਰ ਹੋ ਗਏ
ਹੋ ਗਏ ਕੱਲ੍ਹ ਆਖਰੀ।
ਕੱਲ੍ਹ ਤਾਂ ਆਖਰੀ? ਤੇ ਐਂ ਵੀ ਦੱਸ ਦੇ ਵੀ ਪੇਪਰ ਕਿਸ ਤਰ੍ਹਾਂ ਕਰੇ ਆ, ਵੀ ਕਿੰਨੇ ਕੁ ਨੰਬਰ ਆ ਜਾਊਗੇ ਕਿ ਪਾਸ ਹੋਣੇ ਜੋਗੇ ਹੀ ਕਰੇ?
ਨੰਬਰਾਂ ਦਾ ਤਾਂ ਹਲੇ ਪਤਾ ਨਹੀਂ, ਉਹ ਪਰ ਹੋ ਗਏ ਵਧੀਆ ਜਿਹੇ।
ਅੱਛਾ। ਤੇ ਬਾਕੀ ਲਓ ਜੀ ਮਨਜੀਤ ਦੇ ਕੰਮ ਵੀ ਨਿਬੜ ਰਹੇ ਅੱਜ। ਮਨਜੀਤ ਥੋੜ੍ਹੀ ਕੁਛ ਕਹਿਣਾ ਉਹਦੇ ਨੌਰਸਾਂ ਦੇ ਮਹੀਨੇ ਬਿਮਾਰ ਹੈ ਤੇ ਕੰਮਕਾਰ ਚੱਲਦੇ ਪੋਚੇ ਪੂਚੇ। ਤੇ ਤੁਹਾਨੂੰ ਦੱਸ ਦਿੰਦੇ ਜੀ ਅਸੀਂ ਹਰਮਨਾਥ ਨੂੰ ਦਿਖਾਈਏ, ਅਸੀਂ ਆਲੂ ਵੀ ਲਿਆਏ ਹਾਂ, ਪਟਾਟੋ। ਕਹਿੰਦਾ ਜਦ ਤੱਕ ਸਮੋਸੇ ਮੇ ਰਹੇਗਾ ਆਲੂ, ਰਾਜਨੀਤੀ ਮੇ ਕੌਣ ਰਹੇਗਾ? ਮਿਸਟਰ ਲਾਲੂ। ਇਹ ਮਿਲੇ ਸਾਨੂੰ ਦਸ ਕੁ ਕਿੱਲੋ ਪੰਦਰਾਂ ਵੀ ਕਿਤੇ ਨਹੀਂ ਜੀ ਹੈ ਆਲੂ ਪੱਕੜ ਤੇ ਵੇਚ ਬੂਚ ਤੇ ਸਾਨੂੰ ਪਤਾ ਨਹੀਂ ਲੱਗਿਆ ਜੀ, ਜਿਹਦੇ ਕਰਕੇ ਚੱਕਰ ਪੈ ਗਿਆ ਹਰਮਨ ਹਨੀ। ਤੇ ਗੱਲਬਾਤ ਇਸ ਤਰ੍ਹਾਂ ਹਰਮਨ ਵੀ ਹੁਣ ਫਿਰ ਚੱਲੀਏ ਆਪਾਂ।
ਚਲੋ।
ਮਨਜੀਤ ਆ ਜਾ ਤੂੰ ਵੀ ਗੱਲਬਾਤ ਕਰੀਏ ਕੋਈ। ਮਨਜੀਤ ਨੂੰ ਮਿਲਾ ਦਿੰਦਾ ਜੀ ਤੁਹਾਨੂੰ, ਮਨਜੀਤ ਦੇ ਕੰਮ ਕਰ ਇਹਨਾਂ ਕਿ ਮੈਂ ਵੀ ਕਿਹਾ ਵੀ ਨਿਬੇੜ ਲੈਂਦੇ ਅੱਜ ਇਹਨੂੰ, ਵੀ ਚਲੋ ਜੇ ਬਿਮਾਰ ਹੈ ਬੰਦਾ ਆਪਾਂ ਆਪਣੇ ਘਰ ਦੇ ਕੰਮ ਵੀ ਨਿਬੇੜਨੇ ਜ਼ਰੂਰੀ ਹੈ। ਮੈਂ ਚੱਲਿਆ ਜੀ ਦੁਕਾਨ 'ਤੇ, ਅੱਜ ਐਤਵਾਰ ਹੈ ਜੀ, ਫਿਰ ਜਿਹਦੇ ਕਰਕੇ ਇੱਕ ਟਰੈਕਟਰ ਆ ਰਿਹਾ ਜੀ, ਇੱਕ ਅਸੀਂ ਜਾਣਾ ਵੀ ਹੈ ਜੀ। ਹੋਰ ਬਾਈ ਮਨਜੀਤ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੰਨੇ ਕੁ ਰਹਿ ਗਏ ਕੰਮ ਕਾਰ?
ਮੈਂ ਭਾਂਡੇ ਲੱਗੀ ਹੋਈ ਮਾਂਜਣ।
ਹੂੰ ਭਾਂਡੇ ਹੀ ਰਹਿ ਗਏ ਬਸ, ਬਾਕੀ ਪੋਚੇ ਪੂਚੇ ਵੀ ਐ। ਮੈਂ ਤਾਂ ਕਿਹਾ ਵੀ ਤੂੰ ਰਹਿਣ ਦੇ ਅੱਜ ਮਨਜੀਤ, ਅੱਜ ਪੋਚੇ ਪੂਚੇ ਰਹਿਣੇ ਦੇ, ਕੋਈ ਨਹੀਂ ਕਦੇ।
ਜਿਹੜੇ ਰਾ ਕੰਮ ਰੋਜ਼ ਹੁੰਦੇ ਨਾ, ਫਿਰ ਉਹ ਬਿਨਾਂ ਕਰੇ ਚੰਗੇ ਨਹੀਂ ਲੱਗਦੇ।
ਇਹ ਵੀ ਹੈ, ਇਹ ਵੀ ਹੈ। ਹੋਰ ਸੁਣਾ ਫੇਰ ਮਨਜੀਤ। ਲਓ ਜੀ ਅਸੀਂ ਸਲਾਹ ਬਣਾ ਰਹੇ ਤੇ ਵੀ ਚਲੋ ਕਿਤੇ ਜਾ ਆਉਂਦੇ ਕੱਲ੍ਹ, ਪਰ ਕੱਲ੍ਹ ਸੋਚ ਰਹੇ ਤੇ ਵੀ ਜੱਸ ਜੱਸ ਕਰਨ ਦੀ ਮਾਸੀ ਕੋਲੇ ਜਾ ਆਉਂਦੇ। ਮਨਜੀਤ ਹੋ ਗਈ ਬਿਮਾਰ ਕੁਛ ਨਾ, ਇਹ ਦਿਨਾਂ ਚ ਆ ਕੇ ਨਾ ਨੌਰਸਾਂ ਦੇ ਮਹੀਨਿਆਂ 'ਚ ਮਨਜੀਤ ਦਾ ਲੱਗਦੇ ਜੀ ਤਾਕਤ ਵਾਲੇ ਇੰਜੈਕਸ਼ਨ, ਉਹ ਲਵਾਉਣੇ ਪੈਣੇ ਹੁਣ ਹਨਾ ਮਨਜੀਤ। ਖੂਨ ਜਮਾਂ ਹੀ ਮਨਜੀਤ 'ਚ ਤੁਹਾਨੂੰ ਪਤਾ ਹੀ ਪਹਿਲਾਂ ਰਹਿੰਦਾ ਅੱਠ, ਮੈਂ ਕਹਿੰਦਾ ਨੌ ਤਾਂ ਕਦੀ ਹੋਇਆ ਨਹੀਂ ਹਨਾ, ਸੱਤ ਅੱਠ ਸੱਤ ਅੱਠ
ਨੌ ਚਲੇ ਜਾਊਗਾ ਨਾ ਦਸ ਨਾ ਗਿਆਰਾਂ।
ਹਾਂ ਸ਼ੁਰੂ ਤੇ ਹੀ। ਤੇ ਜਿਹਦੇ ਕਰਕੇ ਜੀ ਫਿਰ ਹੁਣ ਜਦ ਨੌਰਸ ਆਏ ਜੇ ਦੇਖੋ ਸਾਡੇ 'ਚ ਚਾਹੇ ਪੰਦਰਾਂ ਆਏ ਖੂਨ, ਸਾਡੇ ਨਹੀਂ ਹੱਡ ਪੈਰ ਚੱਲਦੇ ਜੀ ਅੱਜ ਕੱਲ੍ਹ ਤਾਂ, ਕਿਉਂਕਿ ਲੱਤਾਂ 'ਚ ਦਰਦ ਰਹੀ ਜਾਂਦਾ, ਪਿੰਨੀਆਂ 'ਚ, ਗੋਡਿਆਂ 'ਚ। ਜਿੱਦਣ ਕਿਤੇ ਇਹ ਦੋ ਮਹੀਨਿਆਂ 'ਚ ਜੀ ਦੱਖਣ ਜ਼ਿਆਦਾ ਚੱਲਦਾ, ਚਾਹੇ ਹੌਲੀ ਚੱਲੇ ਹਵਾ ਚਾਹੇ ਘੱਟ ਚੱਲੇ, ਦੱਖਣ ਚੱਲਦਾ, ਦੱਖਣ ਫਿਰ ਗੇਰਦਾ ਬੰਦੇ ਨੂੰ।
ਮੈਨੂੰ ਨਾ ਐ ਵੀ ਨਹੀਂ ਹੈ ਵੀ ਫਰੂਟ ਵਗੈਰਾ ਜਾਂ ਕੁਛ, ਇਹ ਵੀ ਨਹੀਂ ਮੈਨੂੰ ਲੱਗਦੇ ਹੈਗੇ।
ਹਾਂ, ਬਾਕੀ ਮਨਜੀਤ,
ਮੈਨੂੰ ਖੂਨ ਇੰਜੈਕਸ਼ਨ ਅਗਲ ਬਣਦਾ।
ਹਾਂ ਬਾਕੀ ਮਨਜੀਤ ਕਹਿੰਦੀ ਵੀ ਮੈਨੂੰ ਜਿਹੜੇ ਜੇ ਜੇ ਜੀ ਤੁਸੀਂ ਕਮੈਂਟ ਕਰੋਗੇ ਵੀ ਜੇ ਨਹੀਂ ਫਰੂਟ ਲੱਗਦੇ ਵੀ ਤੁਸੀਂ ਅਨਾਰ ਦਾ ਪੀਓ, ਫਲਾਣੇ ਦਾ ਪੀਓ, ਉਹ ਵੀ ਨਹੀਂ ਜੀ ਇਹਨੂੰ ਮਾਫਕ ਹੈਗੇ ਜੀ, ਨਾ ਅਨਾਰ ਨਾ ਚੁਕੰਦਰ। ਕਿਉਂਕਿ ਮੈਂ ਪਹਿਲਾਂ ਜਦੋਂ ਜੱਸ ਕਰਨ ਹੋਣੇ ਤਾਂ ਜਦ ਅਸੀਂ ਦੇ ਆਏ ਇਹਨਾਂ ਨੂੰ ਜੂਸ, ਚੁਕੰਦਰ ਲਿਆਇਆ ਤਾਂ ਮੈਂ।
ਜਦ ਤਾਂ ਚੱਲ ਊਂ ਵੀ ਉਹ, ਪਰ ਉਸ ਤੋਂ ਪਹਿਲਾਂ ਜਦ ਮੈਂ
ਹਾਂ, ਬਿਮਾਰ ਹੋਈ ਤੀ ਹੈ ਨਾ ਇੱਕ ਵਾਰ।
ਹਾਂ ਇੱਕ ਵਾਰੀ ਜਦ ਹੋਈ ਤੀ ਮੈਨੂੰ ਉੱਥੇ ਵੀ ਵੀਰ ਨੇ ਵੀ ਜੂਸ ਪਿਲਾਤੇ ਸੀਗਾ, ਨੇਤਰ ਵੀਰ ਨੇ ਅੱਡਾ ਅਨਾਰ ਦਾ।
ਹੂੰ, ਵੀ ਚੱਲ ਤਾਕਤ ਆ ਜੂਗੀ।
ਹਾਂ ਵੀ ਹੈ, ਮੈਂ ਤਾਂ ਘਰਾਂ ਦਾ ਉਲਟੀਆਂ ਹੀ ਕਰਦੀ। ਨਾ ਬੁਰਾ ਨਹੀਂ, ਮੈਨੂੰ ਅਨਾਰ ਦਾ ਮੈਨੂੰ ਪਚਦਾ ਹੀ ਨਹੀਂ ਹੈਗਾ, ਮੈਨੂੰ ਸੈੱਟ ਨਹੀਂ
ਹੋ ਜਾਂਦਾ। ਹੂੰ, ਨਾ ਚੁਕੰਦਰ ਗਰਮ ਹੁੰਨੇ ਇਹ ਨਹੀਂ। ਬੱਚੇ ਦੇਖੀ ਕਿੱਥੇ ਬਾਹਰ ਚੱਲ ਗਈ, ਬੁਲਾਈ ਉਹਨਾਂ ਨੂੰ।
ਤਾਂ ਬਾਹਰ ਖੇਲ ਰਹੇ।
ਇੱਕ ਤੈਨੂੰ ਹੋਰ ਇੱਕ ਹੋਰ ਦੱਸਾਂ।
ਹਾਂ ਹਾਂ ਦੱਸੋ ਦੱਸੋ।
ਹਾਂ, ਦੱਸ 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 ਦੱਸ, ਤੂੰ ਹੀ ਦੱਸ, ਤੂੰ ਹੀ।
ਮੈਂ ਤਾਂ ਇਹ ਕਹਿੰਦੀ ਸੀ, ਮੈਂ ਕਿਹਾ ਸ਼ੁੱਕਰਵਾਰ ਦਾ ਪਲਾਨ ਬਣਾ ਲਓ ਜਾਣੇ ਦਾ।
ਹਾਂ, ਪਹਾੜ 'ਚ ਕੋਈ ਨਹੀਂ, ਐਂ ਵੀ ਜਿਹੜੇ ਵਿੱਚ ਵਾਲੇ ਦਿਨ ਹੈ ਨਾ, ਇੱਕ ਦੋ ਤਿੰਨ ਦਿਨ, ਤਾਂ ਇਹਨੂੰ ਮਾੜਾ ਕੁ ਉੱਥੇ ਵੀ ਜਾ ਆਉਂਦੇ ਹੈ ਨਾ ਇਹਦੀ ਮਾਸੀ ਕੋਲ।
ਹੂੰ।
ਜਾਣਾ ਆਉਣਾ ਹੀ ਕਰਨਾ ਬਸ, ਜਾਣਾ ਆਉਣਾ ਦੋ ਘੰਟੇ।
ਮੈਂ ਤਾਂ ਅੱਜ ਜਾਣੀ ਹੁਣ।
ਅੱਜ ਨਹੀਂ, ਕੱਲ੍ਹ ਨੂੰ ਥੋੜ੍ਹਾ ਕੁ ਐਨਾ ਦਵਾਈ ਦੂਈ ਲੈ, ਠੀਕ ਹੋ, ਫਿਰ ਦੇਖੀ ਜਾਊਗੀ। ਅਤੇ ਚਲੋ ਕਰਦੇ ਜੀ ਗੱਲ ਦੂਜੇ ਕੈਮਰੇ ਰਾਹੀਂ ਵੀ ਬੈਠ ਕੇ ਦੋ ਕੁ ਮਿੰਟ ਬੱਚਿਆਂ ਨੂੰ ਬੁਲਾਉਂਦੇ, ਨਾਲੇ ਦੋ ਦੋ ਤਿੰਨ ਮੇਰੀਆਂ ਹੋਰ ਵੀ ਗੱਲਾਂ ਕਰਨ ਵਾਲੀਆਂ ਤੁਹਾਡੇ ਨਾਲ, ਉਹ ਵੀ ਕਰਦੇ, ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਲੱਗੀਆਂ ਤੁਹਾਨੂੰ। ਚਲੋ ਕਰਦੇ ਜੀ ਕੋਈ ਗੱਲਬਾਤ। ਗੱਲਬਾਤ ਇਹ ਹੈ ਵੀ ਅਸੀਂ ਲਿਆਏ ਤੇ ਇੱਕ ਦਿਨ ਗੁੱਛੀ ਛੋਲਿਆਂ ਦੀ, ਇਹ ਕੱਚੇ ਛੋਲੇ ਜਿਹਨੂੰ ਜਿਹਨੂੰ ਜੀ ਛੋਲੀਆ ਵੀ ਕਹਿ ਦਿੰਦੇ ਆਪਾਂ ਨੇ ਨਾ, ਚੁੱਲ੍ਹੇ ਪਰ ਅੱਗ ਬਾਲ ਕੇ ਐਂ ਉੱਪਰ ਕਰ ਦੇਣਾ ਜੀ, ਜਿਹਦੇ ਵਿੱਚ ਕਿਆ ਹੋਊਗਾ ਹਰਮਨ ਤੈਨੂੰ ਪਤਾ?
ਇਹਦੇ ਵਿੱਚ ਛੋਲੇ ਨਿਕਲੂਗੇ ਬਾਅਦ ਚੋਂ।
ਹਾਂ, ਆਪਾਂ ਨੇ ਨਾ ਪਤਾ ਕਿਆ ਕਰਨਾ, ਇਹ ਜਿਹੜੀ ਪੱਤ ਹੈ ਇਹਦੀ, ਵੈਸੇ ਨਾ ਨਾ ਮੈਨੂੰ ਐਂ ਲੱਗਦਾ ਸਾਡਾ ਫਾਦਰ ਸਾਹਿਬ ਕਹਿ ਰਿਹਾ ਤਾਂ, ਕਹਿੰਦਾ ਵੀ ਜਿੱਕਣਾ ਨਾ ਤੁਸੀਂ ਆਪਾਂ ਨੇ ਮੇਥੇ ਵੱਢ ਕੇ ਰੱਖੇ ਸੁਕਾ ਕੇ ਜੀ, ਵੀ ਮੇਰਾ ਸਲਾਹ ਬਣਦੀ ਵੀ ਇਹਦੀ ਨਾ ਪੱਤ ਹੈ ਨਾ ਜਿਹੜੀ ਦੋ ਤਿੰਨ ਦਿਨ ਹੋ ਗਏ ਜੀ ਲਿਆਂਦੀ ਨੂੰ, ਇਹ ਝਾੜ ਕੇ ਨਾ ਭੋਰ ਕੇ ਅਸੀਂ ਉਹਦੇ 'ਚ ਪਾ ਦੇਣੀ ਅਤੇ ਫਿਰ ਰਹਿ ਜਾਣੀ ਜੀ ਛੋਲੀਆ ਹੈ ਨਾ ਜੀ।
ਜਿਹੜੇ ਗੋਲ ਗੋਲ ਜੀ ਹੈ।
ਅਤੇ ਛੋਲੀਆ ਅਸੀਂ ਅੱਗ ਦੇ ਉੱਪਰ ਐਂ ਕਰਨਾ ਅਤੇ ਫਲੀਆਂ ਵਿੱਚ ਇਹ ਭੁੰਨ ਹੋ ਕੇ ਨਾ ਗਰਮ ਜਿਹੀਆਂ ਹੋ ਕੇ ਵਿੱਚ ਗਿਰ ਜਾਂਦੀਆਂ ਬਸ। ਜਦੀ ਇਹਨੂੰ ਨਾ ਅੱਗ ਵੀ ਹਲਕੀ ਦੇਣੀ ਪੈਂਦੀ ਹਰਮਨ, ਪਤਾ ਕਾਹਦੀ ਦੇਣੀ ਹੈ?
ਉੱਪਰ ਉੱਪਰ ਰੱਖ ਲੈਣਾ ਕਿਹਦੀ?
ਦੋ ਪੂਲੀਆਂ ਲਿਆਉਣੀਆਂ ਆਪਾਂ ਨੇ, ਪੂਲੀਆਂ ਪਰਾਲੀ ਦੀਆਂ, ਉਹ ਪੂਲੀ ਨੂੰ ਅੱਗ ਲਾ ਕੇ ਨਾ ਉਹ ਬਹੁਤ ਛੇਤੀ ਅੱਗ ਨਾ ਪੂਲੀ ਨੂੰ ਲੱਗ ਜਾਂਦੀ ਹੈ, ਬਸ ਜਦੀ ਉਹ ਬੁਝ ਵੀ ਜਾਂਦੀ, ਜਿਹਦੇ ਵਿੱਚ ਆਪਣਾ ਬਸ ਛੋਲੀਆ ਜਲੇ ਨਾ। ਇਹ ਜਿਹੜੀਆਂ ਫਲੀਆਂ ਇਹਦੇ ਉੱਪਰ ਦੇਖੋ ਜੀ, ਫਲੀਆਂ ਇਹ ਜਲੇ ਨਾ, ਤਾਂ ਫਿਰ ਉਹ ਅਸੀਂ ਖਾਣਾ ਜੱਸ ਕਰਨ ਤੇ ਹਰਮਨ ਗੈਲ ਮੈਂ ਵੀ ਖਾ ਲੂੰਗਾ ਜੀ। ਅੱਜ ਸਾਡੀ ਅੱਜ ਸੰਡੇ ਹੈ ਨਾ, ਅੱਜ ਸਾਡੀ ਸਕੀਮ ਬਣ ਰਹੀ ਹੈ, ਕਿਉਂਕਿ ਮੈਂ ਇਹਨਾਂ ਨੂੰ ਹੁਣ ਗੈਲ ਲੈ ਜਾਣਾ ਉੱਥੇ ਆਪਣਾ ਇਹਨਾਂ ਨੂੰ ਬੂਥਗੜ੍ਹ ਛੱਡ ਦੇਣਾ ਤੇ ਜਦੋਂ ਅਸੀਂ ਆਉਣਾ ਘਰ ਨੂੰ ਤੇ ਨਾਲ ਲਿਆਣੇ ਇਹ ਗੈਲੇ ਬੱਚੇ, ਠੀਕ ਨੇ? ਤੇ ਉੱਥੇ ਐਨ ਖੇਲਣਾ ਅੰਦਰ ਪੁੱਤ ਬੈਠ ਕੇ, ਲੜਾਈ ਝਗੜਾ ਨਹੀਂ ਕਰਨਾ। ਵੈਸੇ ਲੜਦੇ ਨਹੀਂ ਜੀ ਆਪਣੇ ਬੱਚੇ ਬਹੁਤ, ਤੁਸੀਂ ਦੇਖ ਰਹੇ ਬਹੁਤ ਨਾਈਸ ਬੱਚੇ ਆ ਜੀ, ਜਣੋਂ ਦੇਖਣ ਤੋਂ ਲੱਗਦੇ। ਜੱਸ ਕਰਨ ਕਾਹਤੋਂ ਹੱਸ ਰਿਹਾ ਮਾੜਾ ਮਾੜਾ? ਜੱਸ ਕਰਨ ਹੋਊਗਾ ਪਿਆ ਇਹਦਾ ਮਤਲਬ। ਹਰਮਨ ਵੀ ਹੱਸਿਆ ਹੋਇਆ, ਇਹਦਾ ਮਤਲਬ ਵੀ ਹਰਮਨ ਵੀ ਗੁੱਝੀਆਂ ਮਾਰਦਾ ਥੋੜ੍ਹੀ ਥੋੜ੍ਹੀ ਗੱਲਾਂ।
ਇਹਨੂੰ ਦੇਖ ਕੇ ਹੱਸਿਆ, ਇਹਨੂੰ ਦੇਖ ਕੇ ਹੱਸਿਆ।
ਹੂੰ ਹੈਂ ਇਹਨੂੰ ਦੇਖ ਕੇ ਤਾਂ ਹੀ ਹੱਸਿਆ ਤੂੰ ਵੀ ਕਦੇ ਕਦੇ ਤਾਂ ਕਰਨ ਲੜ ਲੜ ਪੈਂਦਾ ਮੇਰੇ ਗੱਲ, ਜਿੱਦਣ ਕਰਨ ਨਹੀਂ ਲੜਦਾ ਉਦਣ ਮੈਂ ਲੜ ਪੈਂਦਾ, ਤਾਂ ਹੱਸਿਆ ਉਹ ਬਈ ਤੂੰ ਹਨਾ ਹਨੀ?
ਨਾ।
ਹਾਂ ਨਹੀਂ ਪੈਣੀ ਗੱਲ।
ਹਰਮਨ ਕਿ ਇੰਨੀਆਂ ਕੁ ਤਾਂ ਚੱਲਦੀਆਂ ਰਹਿੰਦੀਆਂ।
ਹਾਂ ਹੁੰਦਾ ਹੀ, ਚਲੋ ਬੱਚਾ ਬਚਪਨ ਹੈ ਜੀ, ਹੁੰਦਾ। ਅਸੀਂ ਵੀ ਤੇ ਅਸੀਂ ਵੀ ਲੜ ਪੈਂਦੇ ਤੇ ਪਰ ਇਕੱਠੇ ਹੋ ਜਾਂਦੇ ਬੱਚੇ। ਪਰ ਉਹ ਗੱਲ ਗਲਤ ਹੈ ਜੇ ਕਿਤੇ ਬੱਚੇ ਇਕੱਠੇ ਖੇਲਦੇ ਆਪਣੇ ਪੰਜ ਸੱਤ ਪਿੰਡ ਚੋਂ ਲਾ ਲਓ ਚਾਹੇ ਘਰਾਂ ਦੇ, ਜੇ ਬੱਚੇ ਲੜ ਪਏ ਅਸੀਂ ਜਾ ਕੇ ਉਹਨਾਂ ਦੇ ਮਾਂ-ਬਾਪ ਨਾਲ ਲੜ ਪਈਏ, ਉਹ ਗੱਲ ਗਲਤ ਹੈ, ਕਿਉਂਕਿ ਬੱਚਿਆਂ ਨੇ ਕੱਲ੍ਹ ਨੂੰ ਇਕੱਠੇ ਹੋ ਜਾਣਾ। ਸਮਝਦਾਰੀ ਇਹਦੇ ਵਿੱਚ ਵੀ ਹੈ ਵੀ ਬੱਚੇ ਲੜ ਪਏ ਤਾਂ ਬੱਚਿਆਂ ਨੂੰ ਸਮਝਾਓ, ਮਾਂ-ਬਾਪ ਉਹ ਵਧੀਆ। ਜੇ ਮਾਂ-ਬਾਪ ਉਹਨਾਂ ਦੇ ਬੱਚੇ ਮੰਨ ਲਓ ਹੁਣ ਜੱਸ ਕਰਨ ਕੁੱਟ ਤੇ ਕਿਸੇ ਬੱਚੇ ਨੂੰ ਪਿੰਡ ਦੇ ਨੂੰ, ਉਹ ਆ ਕੇ ਲੜਿਆ ਸਾਡੇ ਨਾਲ, ਉਹ ਫਿਰ ਘਰ 'ਚ ਲੜਾਈ ਹੋ ਜਾਂਦੀ ਹੈ। ਬੱਚਿਆਂ ਨੇ ਫੇਰ ਕੱਲ੍ਹ ਨੂੰ ਬਾਹਰ ਇਕੱਠੇ ਹੋ ਜਾਣਾ। ਤੁਹਾਨੂੰ ਪਤਾ ਵੱਡਿਆਂ ਦੀ ਲੜਾਈ ਕੁਛ ਹੋਰ ਹੁੰਦੀ, ਬੱਚਿਆਂ ਦੀ ਕੁਝ ਹੋਰ ਹੁੰਦੀ ਹੈ। ਖਾਓ ਜੀ ਛੋਲੀਆ
ਪਹਿਲਾਂ ਇਹਨੂੰ ਧੋ ਕੇ ਫਿਰ ਉਹ ਤੋਂ ਬਾਅਦ ਇਹਨੂੰ ਖਾ ਖੂ ਕੇ ਫਿਰ ਨਹੀਂ ਹੋ ਕੇ ਗਰਮ ਕਰਕੇ ਫਿਰ ਖਾਓ।
ਖਾਓ। ਤੇ ਇੱਕ ਗੱਲਬਾਤ ਮੈਂ ਹੋਰ ਕਰਨੀ ਚਾਹ ਰਿਹਾ, ਸਮਝ ਨਹੀਂ ਆ ਰਹੀ ਜੀ ਵੀ ਕਿਆ ਚੱਲ ਰਿਹਾ। ਚਲੋ ਅਸੀਂ ਤਾਂ ਕੰਮ ਪਰ ਜਾਂਦੇ, ਘਰਾਂ ਆ ਜਾਂਦੇ, ਚਲੋ ਇਹਨਾਂ ਦੇ ਬੱਚਿਆਂ ਦੇ ਪੇਪਰ ਵੀ ਖਤਮ ਹੋ ਲਏ। ਵੀ ਕਹਿ ਰਹੇ ਤੇ ਬੱਚਿਓ ਤੁਹਾਨੂੰ ਵੀ ਪਤਾ ਹੈ, ਤੁਸੀਂ ਫੋਨ ਵੀ ਦੇਖਦੇ ਆ, ਵੀ ਉਹਦੇ 'ਚ ਕੋਈ ਖਬਰ ਸੁਣੀ ਹੈ ਵੀ ਜਿਹੜਾ ਆਪਣਾ ਧਰਨਾ ਲੱਗਿਆ ਉਹ ਤਾਂ ਸ਼ੰਭੂ ਬੈਰੀਅਲ ਖਨੌਰੀ ਬਾਰਡਰ, ਕਹਿੰਦੇ ਸਾਰਾ ਉਹ ਆਪਣੇ ਉੱਧਰ ਕਹਿੰਦੇ ਵੀ ਦੋ ਤਿੰਨ ਬੰਦੇ ਤੇ ਜਿਹੜੇ ਮੇਨ ਤੇ ਜੀ ਚਾਰ ਪੰਜ, ਉਹਨਾਂ ਨੂੰ ਕਹਿੰਦੇ ਚੰਡੀਗੜ੍ਹ ਬੁਲਾਇਆ ਭਗਵੰਤ ਮਾਨ ਨੇ ਮੀਟਿੰਗ ਲਈ, ਕਰ ਲਏ ਗ੍ਰਿਫਤਾਰ।
ਉਹ ਚੱਕ।
ਇਹ ਵੀ ਕੋਈ ਚੰਗੀ ਗੱਲ ਨਹੀਂ। ਉੱਧਰ ਫਿਰ ਕਹਿੰਦੇ ਵੀ ਅਸੀਂ, ਮੈਂ ਵੀ ਦੇਖੀ ਇੱਕ ਦੋ ਖਬਰ, ਜੇ ਸੀ ਬੀ ਦੇ ਨਾਲ ਟਰਾਲੀਆਂ ਚੱਕ ਚਕਾ ਕੇ ਕਦੀ ਅੱਧੀਆਂ ਤਾਂ ਹੋਰ ਕਿਤੇ ਲਾਤੀਆਂ, ਅੱਧੀਆਂ ਦੇ ਤੰਬੂ ਤੰਬੂ ਪਾੜ ਤੇ। ਇੱਕ ਹੋਰ ਪਤਾ ਕਿਆ ਹੋਇਆ ਉੱਥੇ ਮੈਂ ਦੇਖ ਹੈਂ, ਜਿਹੜਾ ਨਾ ਉੱਥੇ ਤੰਬੂ ਲਾਏ ਵੇ ਤੇ ਕੋਈ ਲੋਹੇ ਦੀਆਂ ਟੀਨਾਂ ਚਾਦਰਾਂ ਕੁਛ ਵੀ ਲੋਹੇ ਦਾ ਸਮਾਨ ਤਾਂ ਉੱਥੇ ਦੇ ਜਿਹੜੇ ਭਈਏ ਆ ਉਹ ਚੱਕ ਚੱਕ ਕੇ ਰੇਹੜੀਆਂ ਪਰ ਵੇਚਣ ਜਾ ਰਹੇ ਆ, ਰੋਕ ਰਹੇ ਆ।
ਮੈਨੂੰ ਤਾਂ ਕੁਛ ਵੀ ਨਹੀਂ ਪਤਾ।
ਪਿੰਡ ਦੇ ਨੇ ਤਾਂ ਚਲੋ ਰੋਕਿਆ ਨਹੀਂ ਆਪਣੇ ਜਿੰਨੇ ਵੀ ਬੰਦੇ ਤੇ ਪੰਜਾਬੀ। ਜਦ ਕਿ ਜਿਹੜਾ ਪਿਛਲੇ ਸਾਲ ਦਿੱਲੀ, ਜਦ ਕਿ ਉੱਥੇ ਦੇ ਮੈਂ ਖੁਦ ਕਹਿੰਦੇ ਸੁਣੇ ਪ੍ਰਵਾਸੀ ਬੰਦੇ ਵੀ ਜਦ ਤੋਂ ਕਿਸਾਨ ਆਏ ਉਰੇ ਧਰਨੇ ਤੇ ਹੈਂ, ਉੱਥੇ ਕਈ ਤਰ੍ਹਾਂ ਦੇ ਲੰਗਰ ਚੱਲਦੇ ਤੇ ਕਹਿੰਦੇ ਵੀ ਸਾਨੂੰ ਬਹੁਤ ਫਾਇਦਾ ਹੋ ਗਿਆ, ਜੇ ਸਾਨੂੰ ਨਹੀਂ ਵੀ ਕਿਸੇ ਦਿਨ ਰੋਟੀ ਮਿਲਦੀ ਤਾਂ ਅਸੀਂ ਲੰਗਰ 'ਚ ਛਕ ਲੈਂਦੇ ਸੀ। ਅੱਜ ਉਹੀ ਬੰਦੇ ਉਹਨਾਂ ਦਾ ਸਮਾਨ ਘਰ ਢਾਏ ਵੇ, ਉਹੀ ਚੱਕ ਚੱਕ ਸਮਾਨ ਵੇਚ ਰਹੇ। ਇਹ ਗੱਲ ਠੀਕ ਨਹੀਂ ਹੈ, ਹੈ ਨਾ? ਹੈ ਕਿ ਨਹੀਂ ਬਈ?
ਦੀਪ ਸਿ- ਦੀਪ ਸਿੱਧੂ ਕਹਿੰਦਾ ਤਾ ਜੀ ਪਹਿਲਾਂ ਉੱਠਿਓ ਨਾ, ਬਾਅਦ ਮਾ ਉੱਠਿਓ।
ਹੂੰ ਚਲੋ ਜਦ ਗਲਤੀ ਕਰ ਗਏ ਕੁਛ ਨਾ ਸਾੜੇ ਕਹੇ ਨਹੀਂ ਕਰਦੇ। ਜਿੰਨੇ ਤਰ੍ਹਾਂ ਦੀ ਬੰਦੇ ਆ ਉਨੇ ਤਰ੍ਹਾਂ ਦੇ ਦਿਮਾਗ ਹੈ। ਜਿਹੜੇ ਸਾਡੇ ਮੋਹਰੀ ਤੇ ਆਗੂ ਤੇ ਕਿਆ ਪਤਾ ਉਹਨਾਂ ਮੂਹਰੇ ਵੀ ਬਾਈ ਟੇਚੀਆਂ ਖੁੱਲ੍ਹੀਆਂ ਹੋਣ, ਉਹਨਾਂ ਨੇ ਕਹਿ ਤੇ ਵੀ ਚਲੋ ਠੀਕ ਹੈ ਜੀ, ਮੰਗਾਂ ਮੰਨ ਲਈ ਦੀਆਂ। ਜਦ ਕਿ ਦੀਪ ਸਿੱਧੂ ਐਂ ਕਹਿ ਰਿਹਾ ਤਾਂ ਹਨਾ ਵੀ ਅਜੇ ਨਾ ਉੱਠੋ, ਇਹ ਮੰਨੇ ਹੀ ਹੈ ਨਾ ਤੇ ਲਿਖਤੀ ਲਓ, ਉਹਨਾਂ ਨੂੰ ਜਾਂ ਤਾਂ ਲਾਗੂ ਹੋਣਗੀਆਂ ਤਾਂ ਉੱਠੂਗੇ ਅਸੀਂ। ਇਹ ਪਹਿਲਾਂ ਹੀ ਉੱਠ ਗਏ। ਉੱਠੇ ਕੌਣ ਆ? ਜਿਹੜੇ ਵਿੱਚ ਤੇ ਦੋਗਲੇ ਬੰਦੇ ਮੂਹਰੇ ਕਰੇ ਵੇ ਤੇ ਜਿਹੜੇ, ਉਹਨਾਂ ਨੇ ਕਿਹਾ ਵੀ ਚਲੋ ਚੱਲੀਏ ਜੀ ਘਰਾਂ ਨੂੰ।
ਬਸ ਇਹਨਾਂ ਨੂੰ ਕਹਿਣ 'ਤੇ ਹੀ ਬਹੁਤ ਖੁਸ਼ੀ ਹੋ ਗਈ, ਕਿਉਂਕਿ ਮੂੰਹ ਦਾ ਬੋਲਿਆ ਵਾ ਵੀ ਕਈ ਵਾਰ ਉਹ ਅੱਗੇ ਪਾਸ ਨਹੀਂ ਹੁੰਦਾ ਕੰਮ। ਜਦੋਂ ਬੰਦਾ ਕਰਕੇ ਦੇ ਦੇਵੇ ਨਾ, ਲਿਖ ਕੇ ਦੇ ਦੇਵੇ, ਜਾਂ ਉਹ ਕੋਈ ਮੰਨ ਲੈ ਐਮ ਐਲ ਏ ਗ੍ਰਾਂਟ ਦੇ ਰਿਹਾ, ਗ੍ਰਾਂਟ ਦੇ ਦੇਵੇ, ਜਦ ਆ ਗਈ ਸਰਪੰਚ ਕੋਲ ਉਹਨੂੰ ਜਦ ਮੰਨਿਆ ਜਾਊਗਾ ਵੀ ਪੱਕਾ ਕੰਮ ਹੈ, ਹੈ ਕਿ ਨਹੀਂ ਹਰਮਨ? ਐਂ ਤਾਂ ਮੂੰਹ 'ਤੇ ਹੁਣ ਹਰਮਨ ਕਹਿ ਦੇਵੇ, ਜਿੱਕਣਾ ਹੁਣ ਹੱਸਿਆ ਤਾਂ ਜੀ, ਉਹ ਅਸੀਂ ਕਿਆ ਮੰਨ ਲਈਏ। ਹੋਰ ਗੱਲ ਦੱਸਾਂ, ਨਾਨਕੇ ਚੱਲ ਮੰਨਣਾ ਹੀ ਚਾਹਨੇ ਵੀ ਤੇਰੇ, ਪਰ ਸਭ ਤੋਂ ਵੱਧ ਉੱਥੇ ਦਾ ਨਜ਼ਾਰਾ ਬਚਪਨ ਖੇਡਣਾ ਕਿਹਨਾਂ ਹੈ?
ਹੂੰ।
ਕਰਨ ਨੇ। ਉਹ ਕਾਹਤੇ?
ਕਿਸ ਤਰ੍ਹਾਂ?
ਤੂੰ ਦੱਸ।
ਉਹ ਕਿਸ ਤਰ੍ਹਾਂ?
ਬਾ ਦੱਸ। ਅੱਛਾ ਐਂ ਦੱਸ, ਅੱਜ ਦੇ ਤੂੰ ਪਿਛਲੇ ਛੇ ਮਹੀਨਿਆਂ 'ਚ ਕਿੰਨੀ ਵਾਰ ਗਿਆ?
ਵੀ ਉੱਥੇ ਜਾਂਦਾ ਰਹਿੰਦਾ।
ਮੋਟਾ ਮੋਟਾ ਜਿਹਾ ਗਿਣ ਕੇ ਦੱਸ ਆਪਣੇ ਨਾਨਕੇ।
ਇਹ ਤਾਂ ਘੱਟ ਵਾਰ ਗਿਆ, ਪਰ ਰਿਹਾ ਜ਼ਿਆਦਾ ਹੈ।
ਹੁਣ ਜੱਸ ਕਰਨ ਨੂੰ ਬਾਈ, ਜੱਸ ਕਰਨ ਤੂੰ ਦੱਸ, ਮਹੀਨੇ 'ਚ ਚਾਰ ਵਾਰ ਜਾਇਆ ਨਾ ਨਾ ਦੇਖਿਆ ਪਰ ਹੋਰ ਹੈ ਨਾ, ਜਦ ਤੱਕ ਪੜ੍ਹਨਾ ਦਸਵੀਂ ਬਾਰ੍ਹਵੀਂ ਤੱਕ ਜੇ ਪੜ੍ਹਨਾ ਹੈ ਨਾ, ਹੋਰ ਜਾਈ ਜਾਣਾ। ਉਹ ਤਾਂ ਹੈ ਜੀ ਜਿਹੜਾ ਤੇਰੇ ਮਾਮੇ ਦਾ ਛੋਕਰਾ ਰਣਬੀਰ ਹੈ, ਉਹ ਇਹਦੇ ਗੈਲੇ ਹੈ, ਹੈ ਕਿ ਨਹੀਂ ਮਨਜੀਤ?
ਉਹ ਇਹਦੀ ਕਲਾਸ ਵੀ, ਹੋਰ ਕਲਾਸ ਵੀ ਇੱਕ ਹੀ ਆ।
ਹਰਮਨ ਦੇ ਨਾਨਕੇ ਜਾ ਜਾਂਦਾ ਜੱਸ ਕਰਨ।
ਹੂੰ ਹਾਂ, ਬਸ ਮੈਂ ਆਹ ਗੱਲ ਕਰ ਰਿਹਾ। ਇਹ ਚੱਲੇ ਆ ਹੁਣ, ਬੱਚੇ ਹੋ ਰਹੇ ਥੋੜ੍ਹੇ ਕੁ ਨਾਰਾਜ਼, ਤੰਗ ਪਰੇਸ਼ਾਨ ਵੀ ਹੋ ਰਹੇ ਹਨਾ ਮਨਜੀਤ?
ਐਂ ਆ ਫਿਰ ਜਾ ਕਿਤੇ ਜਾਣਾ ਤੇ ਫਿਰ ਪੈਰ ਥੋੜਾ ਨਾ ਟਿਕਿਆ ਕਰਦਾ।
ਹਾਂ। ਅੱਛਾ ਐਂ ਦੱਸ ਮਨਜੀਤ, ਜਿਹੜੀ ਗੱਲ ਹੈ ਮੇਨ ਵੀ ਜੱਸ ਕਰਨ ਦੀਆਂ ਅੱਖਾਂ ਵਾਲੀਆਂ ਦਵਾਈਆਂ ਦੋਏ ਪੈ ਗਈਆਂ?
ਦੋਹੇ ਪਾਤੀਆਂ, ਖਾਣੇ ਵਾਲੀ ਵੀ ਦੇਤੀ।
ਬਸ ਠੀਕ, ਚਲੋ ਠੀਕ ਹੈ। ਤੇ ਹੁਣ ਚੱਲਦੇ ਹੀ ਇਹਨਾਂ ਨੂੰ ਲੈ ਕੇ। ਤੇ ਆਹ ਪਟਕੇ ਨੂੰ ਕਿਆ ਲਾ ਲਈ ਮਿੱਟੀ ਇਹਦਾ ਝਾੜੀ ਤਾਂ ਮਣੀ ਚਿੱਟਾ ਜਿਹਾ ਲੱਗਦਾ ਹਰਮਨ ਦਾ, ਕਾਲਾ ਪੇਚਾ ਪਟਕਾ ਨਾ।
ਮੇਰੇ
ਹਮ।
ਤੇ ਗੱਲਬਾਤ ਇਸ ਤਰ੍ਹਾਂ ਹੀ ਜੀ, ਫਿਰ ਜੱਸ ਕਰਨ ਨੂੰ ਲੈ ਕੇ ਜਾਣਾ ਅਸੀਂ, ਬੰਨ ਤੇ ਆ ਟਾਈਮ ਮਨਜੀਤ ਉਹਨਾਂ ਨੇ। ਮੈਂ ਇਹਨਾਂ ਨੂੰ ਕਿਹਾ ਵੀ ਇੱਕ ਦਿਨ ਪਹਿਲਾਂ ਆਪਣਾ ਜਿਹੜਾ ਕੁਛ ਲਿਆਉਣਾ ਉਹ ਲਿਆਉਂਗੇ, ਸਮਾਨ ਪੂਰਾ ਕਰੋ, ਤੇ ਫਿਰ ਮਾਸੀ ਕੋਲ ਵੀ ਜਾ ਕੇ ਆਉਣਾ। ਹੁਣ ਤੁਹਾਨੂੰ ਜੀ
ਮੈਂ ਅੱਜ ਉਹਨਾਂ ਨੂੰ ਵੀ ਕਹਿ ਦਿੰਦੀ ਆ, ਬੁੱਗੇ ਨੂੰ ਵੀ ਸ਼ੁੱਕਰਵਾਰ ਦੀ ਤਿਆਰੀ ਕਰ ਲਓ।
ਹਾਂ ਬੁੱਗੇ ਉਹਨਾਂ ਨੂੰ ਵੀ ਕਰਦੇ ਫੋਨ ਵੀ ਭਾਈ ਤਿਆਰ ਰਹੋ, ਬਸ ਤਾਂ ਫੋਨ ਮਾਰਨਾ, ਤੁਸੀਂ ਆ ਜਿਓ, ਅਸੀਂ ਬਸ ਇੱਧਰ ਤੇ ਨਿਕਲ ਜਾਣਾ, ਠੀਕ ਨਹੀਂ?
ਕਹਿੰਦੇ ਮਿੰਟ ਮਾ ਸਲਾਹ ਬਣਾਉਣੇ ਵਾਲੇ ਐ।
ਹਾਂ ਤੇ ਨਾ ਬਾਕੀ ਗੱਲ ਐਂ ਵੀ ਹੈ ਵੀ ਉਹ ਤੋਂ ਪਹਿਲਾਂ
ਹੈ ਪਹਾੜ
ਕਿੱਥੇ?
ਐਤਕੀ ਇਹਨੂੰ ਵੀ ਲੈ ਜਾਈਏ ਪਹਾੜ ਨੂੰ, ਪਰ ਨਹੀਂ, ਇਹਨਾਂ ਦੋ ਦਿਨ ਰਹਿਣਾ ਨਹੀਂ, ਇਹਨਾਂ ਰਹਿਣਾ ਨਹੀਂ।
ਐਨੇ ਤਾਂ ਰਹਿਣਾ ਹੀ ਨਹੀਂ।
ਇਹ ਤਾਂ ਜੀ ਦੇਖੋ ਬੂਥਗੜ੍ਹ ਨਾਲੇ ਦੋ ਕਿਲੋਮੀਟਰ ਪਰ ਇਹਦੇ ਨਾਨਕੇ ਆ, ਇਹ ਤਾਂ ਤਾਂ ਬਹੁਤ ਘੱਟ ਜਾਂਦਾ, ਜੱਸ ਕਰਨਾ ਆਪਣਾ ਮੌਕਾ ਮਾਰ ਜਾਂਦਾ ਏ। ਬਾਰਾਂ ਵਜੇ ਪੇਪਰ ਹੋ ਲੈਂਦਾ ਤਾਂ ਫਿਰ ਅਸੀਂ ਇਹਨੂੰ ਉਹਦੇ ਕੋਲ ਛੱਡ ਆਉਂਦੇ ਤੇ।
ਫਿਰ ਬਹੁਤਾ ਜਾਣਾ ਆਉਣਾ ਤਾਂ ਹੁੰਦਾ ਨਹੀਂ ਹੈ।
ਹਾਂ, ਪਰ ਇਹਨੂੰ ਛੱਡਣਾ ਪਤਾ ਕਿੰਨਾ ਅਸੀਂ, ਸਿਰਫ ਦੋ ਘੰਟੇ, ਬਹੁਤੇ ਵਾਰ ਟਿਊਸ਼ਨ ਪਰ ਛੱਡ ਦੇਣਾ ਐਂ ਤਾਂ ਉਧਰ ਨੂੰ। ਤੇ ਗੱਲਬਾਤ ਇਸ ਤਰ੍ਹਾਂ।
ਉੱਥੇ ਨੂੰ ਤਾਂ ਪੁੱਤ ਐ ਨਹੀਂ ਹੁੰਦਾ, ਉੱਥੇ ਤਾਂ ਕੋਈ ਜੇ ਜ਼ਿਆਦਾ ਹੀ ਐਮਰਜੈਂਸੀ ਹੈ ਕੁਛ ਰੱਖਣਾ ਹੈ ਵੀ ਚੱਲ ਹਾਂ ਮੁੜ ਕੇ ਆਣਾ ਹੈ ਜਾਣਾ ਹੈ, ਸਵੇਰੇ ਨੌ ਵਜੇ ਨਿਕਲ ਕੇ ਉਰੇ ਤੇ ਅੱਠ ਵਜੇ ਨਿਕਲ ਕੇ ਉਰੇ ਤੇ ਸ਼ਾਮ ਨੂੰ ਚਾਰ ਵਜੇ ਤੁਰ ਪਾ ਉੱਥੇ ਤੇ।
ਹੂੰ ਹਾਂ, ਬਸ
ਹਾਂ,
ਬਸ। ਕਿੱਥੇ ਤੇ? ਹਿਮਾਚਲ ਤੇ?
ਪਹਾੜ ਤੇ ਉਹੀ ਕਹਿ ਰਿਹਾ ਉਹ ਵੀ ਜਿਸ ਤਰ੍ਹਾਂ ਵੀ ਆਣਾ ਜਾਣਾ ਹੋਵੇ ਵੀ ਐਵੇਂ ਹੁੰਦਾ।
ਹਿਮਾਚਲ ਤੇ ਤਾਂ ਫਿਰ ਸਾਜਰਾ ਤੁਰਨਾ ਚਾਹੀਦਾ ਛੇ ਵਜੇ, ਤਿੰਨ ਘੰਟੇ ਦਾ। ਹੂੰ
ਹੁਣ ਜਿਸ ਤਰ੍ਹਾਂ ਰਹਿਣ ਜਾਣਾ ਫਿਰ ਤਾਂ ਰਹਿਣ ਤੂੰ ਕਾਤੇ ਨਹੀਂ ਨਾ ਕਾਤੇ ਡਰਦਾ ਹੈ?
ਇਹ ਤਾਂ ਹੈ ਗੱਲਬਾਤ।
ਡਰਦਾ ਕਿੱਥੇ ਹੈ?
ਹਾਂ,
ਜਿਹੜਾ ਸ਼ੇਰ ਸ਼ੂਰ ਹੁੰਦੇ ਹੋਣੇ ਸ਼ੇਰ ਦੀ।
ਇਹ ਗਿਆ ਨਹੀਂ ਨਾ ਕਦੀ।
ਸ਼ੇਰ
ਸ਼ੇਰ ਜੀ, ਸ਼ੇਰ ਤਾਂ ਛੱਡੇ ਵੇ ਆ ਦੋ ਉੱਥੇ ਸਰਕਾਰ ਨੇ। ਹੁਣ ਪਹਿਲਾਂ ਪ- ਪਹਾੜ 'ਚ ਅੱਗਾਂ ਲਾ ਕੇ ਸਫਾਈ ਕਰੀ ਐ, ਫਿਰ ਉਹ ਛੱਡ ਵੀ ਦਿੰਨੇ ਆ। ਪਤਾ ਕਾਹਤੇ?
ਨਾ ਮੈਨੂੰ ਐ ਦੱਸ, ਕਹਿੰਦਾ ਇੱਕ ਮਿੰਟ, ਕਹਿੰਦਾ ਉੱਥੇ ਸ਼ੇਰ ਸੂਰ ਹੋਣੇ ਨਾ, ਉੱਥੇ ਕਹਿੰਦਾ ਤੈਨੂੰ ਅਸੀਂ ਸ਼ੇਰਾਂ ਮੈਂ ਛੱਡ ਰੱਖਣਾ।
ਵੀ ਉਹਨੇ ਦਰਖਤ ਲਾਣੇ ਵੀ ਉਹ ਤੋਂ ਤੋੜਿਆ ਨਾ, ਨੁਕਸਾਨ ਨਾ ਕਰੇ ਉੱਥੇ ਦੇ ਬੱਕਰੇ ਬੁੱਕਰੀਆਂ। ਹੂੰ ਨਾ ਜੇ ਛੇ ਜੇ ਆ ਗਿਆ, ਹਾਂ, ਜੇ ਸ਼ੇਰ ਨਾ ਆਏ, ਬਾਂਦਰ ਉੱਥੇ ਬਾਂਦਰ ਵੀ ਘੇਰ ਲੈਂਦੇ, ਇੱਕ ਨਹੀਂ ਆਂਦਾ।
ਜੇ ਆ ਗਿਆ।
ਨਹੀਂ ਗਏ
ਇਹੋ ਜੀ ਬਾਜ ਮਾਰਦਾ ਨਾ ਇੱਕ, ਸਾਰਿਆਂ ਨੂੰ ਇਕੱਠੇ ਕਰ ਲੈਂਦਾ।
ਨਹੀਂ ਗਏ ਤੇ ਉਹਨੇ ਤਾਂ ਵਿਚਾਰੇ ਨੇ ਸ਼ਿਮਲੇ ਨੂੰ ਵੀ ਘੁੰਮਣ ਜਾਣਾ ਹੋਵੇ ਤਾਂ ਵੀ ਨਹੀਂ ਜਾਣਾ।
ਘੇਰਦੇ ਨਹੀਂ। ਉਹ ਨਹੀਂ ਨਹੀਂ, ਐ ਨਹੀਂ ਦਾ, ਉਹ ਤਾਂ ਚਲੀ ਜਾਊਗਾ ਉਹ ਦੇਖ।
ਹਾਂ, ਉਹਦਾ ਫਿਰ ਚਲੀ ਜਾਊਗਾ।
ਫਿਰ ਜਦ ਉਹ ਗੈਲ ਪਤਾ ਕਿਆ
ਉੱਥੇ ਵੀ ਤਾਂ ਉਸ ਤਰ੍ਹਾਂ ਹੀ ਹੈ।
ਉੱਥੇ ਬਰਫ਼ ਗਿਰਦੀ ਹੋਊਗੀ।
ਨਹੀਂ ਗਿਰਦੀ, ਉਹ ਸ਼ਿਮਲਾ ਗਿਰਦੀ ਉਹ ਤਾਂ ਆ ਤਾਂ ਆਪਾਂ ਨੇ ਨਾ ਨਾ ਪਤਾ ਕਿਆ ਏ, ਇਹ ਅਲੱਗ-ਅਲੱਗ ਜਗ੍ਹਾ ਹੁੰਦੀਆਂ।
ਤਾਂ ਪਹਾੜ ਹੈ।
ਹੁਣ ਸ਼ਿਮਲਾ ਜਿਹੜਾ ਉਹਦੇ ਗਾਹਾਂ ਏ ਲੇਹ ਲਦਾਖ, ਲੇਹ ਲਦਾਖ ਵਿੱਚ ਤਾਂ ਮਾਈਨਸ ਵਿੱਚ ਹੈ ਟੈਂਪਰੇਚਰ, ਤਾਂ ਉੱਥੇ ਜ਼ਿਆਦਾ ਬਰਫ਼, ਉੱਥੇ ਸੋਲਨ ਵੀ ਹੈ।
ਸੋਲਨ।
ਤੇ ਹਿਮਾਚਲ ਕਹਿਣੇ ਨੂੰ ਹਿਮਾਚਲ ਜਿੱਕਣਾ ਆਪਣਾ ਪੰਜਾਬ ਹੈ। ਹੁਣ ਪੰਜਾਬ ਵਿੱਚ ਜ਼ਿਆਦਾ ਧੁੰਦ ਕਿੱਧਰ ਪੈਂਦੀ ਹੈ? ਫਤਿਹਗੜ੍ਹ ਸਾਹਿਬ ਜ਼ਿਆਦਾ ਪੈਂਦੀ, ਉਹ ਤੇ ਅੱਗੇ ਨਵਾਂ ਸ਼ਹਿਰ, ਕਿੰਨੇ ਤਾਂ ਜ਼ਿਲ੍ਹੇ ਐ। ਐਕਣੀ ਹਿਮਾਚਲ ਹੈ ਬੁੱਗੇ, ਐਹੀਂ ਨਹੀਂ ਇਕੱਲਾ ਜਿੱਥੇ ਆਪਾਂ ਨੇ ਜਾਣਾ ਉੱਥੇ ਸ਼ੇਰੇ ਐ ਜਾਂ ਉੱਥੇ ਚੱਲ ਹਾਂ ਜੰਗਲ ਹੈਗੇ ਐ, ਉੱਥੇ ਸ਼ੇਰ ਮੰਨ ਸਕਦੇ, ਇੱਕ ਅੱਧਾ ਹੋ ਸਕਦਾ, ਦੋ ਹੈ ਵੀ ਐ। ਬੱਕਰੀਆਂ ਵੀ ਖਾਈਆਂ ਉੱਧਰ ਚਾਚੇ ਉਹਨਾਂ ਦੇ ਵੀ।
ਆਇਆ ਚੀਤਾ ਚੀਤਾ।
ਆਹ ਦੇਖ ਲੈ ਡਿੰਪਲ, ਡਿੰਪਲ ਮਾਸੀ ਕੋਲ ਆਪਣੀ ਗੱਲ ਸਾਰੇ ਕਿਤੇ ਘੁੰਮਿਆ।
ਹਾਂ, ਐ ਨਹੀਂ ਉਹ ਨਾਲੇ ਉਹ ਦਿਨ 'ਚ ਨਹੀਂ ਕਰਦਾ ਹੁੰਦਾ ਸ਼ਿਕਾਰ, ਸ਼ਾਮ ਸ਼ੂਮ ਨੂੰ, ਰਾਤ ਨੂੰ ਕਰਦਾ ਉਹ। ਨਾਲੇ ਬਾਕੀ ਗੱਲ ਐ ਵੀ ਆਹੋ, ਐ ਵੀ ਨਹੀਂ ਕਦੇ ਬੰਦੇ ਤਾਂ ਸੁਣੇ ਹੀ ਨਹੀਂ ਵੀ ਕਦੇ ਫੜੇ ਐ।
ਉਹ ਹਮੇਸ਼ਾ ਐ ਥੋੜਾ ਨਾ ਪੈਂਦੇ।
ਹਾਂ, ਜਾਨਵਰ ਉਹਨਾਂ ਦੇ ਪਸ਼ੂ ਜ਼ਰੂਰ ਖਾਏ ਉਹਨਾਂ ਨੇ, ਜਾਂ ਡ- ਜਾਂ ਕੁੱਤਿਆਂ ਨੂੰ ਚੱਕ ਲੈਂਦਾ।
ਨਾਨੂ ਪਿੱਛੇ ਪੈ ਗਿਆ ਤਾਂ ਇੱਕ ਵਾਰ ਨਾਨੂ ਨੇ ਪਿੱਛੇ ਤੁਰ ਰਿਹਾ ਤਾਂ ਸੱਚੀ ਨਾਨੂ ਨੇ ਪਿੱਛੇ ਤੁਰ ਰਿਹਾ ਪਿੱਛੇ ਬਾਹਰ।
ਚੱਲ ਕੋਈ ਨਹੀਂ, ਕਿਸੇ ਟਾਈਮ ਘੁਮਾ ਕੇ ਲਿਆਉਂਗਾ ਇਹਨੂੰ, ਜਿੱਦ ਜਦ ਨਾ ਆਪਾਂ ਨੇ ਅੱਜ ਜਾਣਾ, ਕੱਲ੍ਹ ਨੂੰ ਆ ਜਾਣਾ ਹਨਾ, ਇਹ ਵਾਰ ਨਹੀਂ।
ਇਹ ਮੈਨੂੰ ਪਤਾ ਹੈ ਨਾ ਇਹ।
ਹਾਂ
ਰਾਤ ਨੂੰ ਬੜਾ ਔਖਾ ਹੀ ਜਾਣਾ ਆਉਣਾ ਤਾਂ ਕਰਨਾ।
ਹੂੰ, ਇਹ ਤਾਂ ਹੈ ਨਹੀਂ, ਆਹ ਤਾਂ ਪੰਗਾ ਹੀ ਪੈ
ਆਇਆ ਇਹਨੂੰ ਥੋੜਾ ਜਿਹਾ ਹੋਰ ਬੜਾ ਹੋ ਲੈਂਦੇ ਫਿਰ ਇਹ ਤੇ ਹਿੰਮ।
ਕਿਤੇ ਉਹੀ ਨਾ ਮੈਂ ਰਾਤ ਨੂੰ ਫੇਰ ਹਮ ਇੱਧਰ ਤੇ ਸ਼ੇਰ ਆ ਗਿਆ।
ਹੱਦ ਹੋ ਗਈ ਆ, ਕਮਰਾ ਤੂੰ ਸ਼ੇਰ ਵੜ ਜੂਗਾ।
ਨਾ ਤੈਨੂੰ ਅੰਦਰ ਬੈਠੇ ਨੂੰ ਕੁੰਡੇ ਲਾਏ ਨੂੰ ਹੀ ਸ਼ੇਰ ਆ ਜਾਊਗਾ। ਇੱਕ ਵਾਰੀ ਹਰਮਨ ਮੇਰੇ ਗੱਲ ਹੋਇਆ ਏ, ਪਤਾ ਕਿਆ ਹੋਇਆ ਬਾਈ? ਰਾਤ ਨੂੰ ਅਸੀਂ ਪੈ ਗਏ ਜਾਂ ਗਏ ਤੇ ਉਰੇ ਤੇ ਜਦੋਂ ਗਏ ਤੇ ਅੱਜ ਤੋਂ ਲਾ ਲੈ ਛੇ ਮਹੀਨੇ ਕਿ ਨਹੀਂ ਸਾਲ ਪਹਿਲਾਂ, ਮਨਜੀਤ ਯਾਦ ਹੈ ਤੁਹਾਨੂੰ ਵੀ ਦੱਸਿਆ ਤਾਂ ਮੈਂ ਬਾਈ, ਮੇਰੀ ਅੱਖ ਖੋਲੀ ਤੜਕੇ ਜੀ ਨੂੰ, ਮੈਂ ਲੈ ਬਾਥਰੂਮ ਜਾਇਆ ਮੈਂ ਹੈਂ, ਹਨੇਰਾ ਜਤਾ ਯਾਰ, ਨੇਰ ਹਰ ਹਰਮਨ ਤੇਰੇ ਵਾਲੀ ਗੱਲ ਸਹੀ ਹੈ ਬਾਈ, ਹਨੇਰਾ ਤਾਂ ਮੈਂ ਊਂ ਤਾਂ ਜਾਤਾ ਨਿਕਲ ਗਿਆ।
ਹੂੰ। ਉਹ ਛੇ ਵਜੇ ਡਰਨ ਲੱਗ ਗਏ। ਛੇ ਵਜੇ ਟਾਈਮ।
ਜਦ ਮੈਂ ਜਾ ਕੇ ਬਾਥਰੂਮ ਕਰਿਆ ਆ ਪਰਾਂ ਨੂੰ ਜਾ ਕੇ ਨਾ, ਉਹ ਤੇ ਬਾਅਦ ਜਦ ਮੇਰੇ ਮਨ ਚ ਆਇਆ, ਮਹਾਂ ਹਨੇਰਾ ਲੈ ਵੀ ਜੇ ਸ਼ੇਰ ਹੋਇਆ ਉਹਨਾਂ ਤਾਂ ਛਾਲ ਮਾਰਨੀ ਉੱਪਰ ਪਹਾੜ ਤੇ, ਮੇਰੀ ਗਰਦਨ ਫੜ ਕੇ ਚੱਕ ਲੈ ਜਾਣਾ ਉਹਨੇ ਮੈਨੂੰ। ਹੁਣ ਤੂੰ ਨਾ ਡਰ ਜੀ ਗਾਹਾਂ ਨੂੰ, ਆ ਨਾ ਮਨ ਚ ਗੱਲ ਰੱਖੀ। ਡਰਿਆ ਮੈਂ ਵੀ ਤਾਂ ਉੱਥੇ ਇੱਕ ਵਾਰ, ਮੁੜ ਕੇ ਨਹੀਂ ਡਰਿਆ। ਪਰ ਇੱਕ ਗੱਲ ਹੋਰ ਹੈ ਪੁੱਤ, ਉੱਥੇ ਬੱਲਬ ਬਾਲੇ ਵੀ ਹੁੰਨੇ ਆ ਰਾਤਾਂ ਨੂੰ ਸਭ ਨੇ ਹੈਂ। ਕਦੇ ਵੀ ਨਾ ਜਿਹੜਾ ਜਾਨਵਰ ਬੜਾ ਤਕੜਾ ਸ਼ੇਰ ਚੀਤਾ, ਚਾਹੇ ਤੂੰ ਨਾ ਰਾਤ ਨੂੰ ਅੱਗ ਬਾਲ ਕੇ ਜੰਗਲ ਦੇ ਗੱਭੇ ਬਹਿ ਜੀ, ਤੇਰੇ ਲਾਗ ਨਹੀਂ ਆਊਗਾ। ਜਦ ਅੱਗ ਤੇ ਡਰਦੇ ਇਹ।
ਅੱਗ ਤੇ ਡਰਦੇ ਆ ਉਹ।
ਹਾਂ, ਪਰ ਦਿਨ ਵਿੱਚ ਫਿਰ ਬਾਂਦਰ
ਬੱਲਮ ਵੀ ਉਹਨਾਂ ਨੂੰ
ਉੱਥੇ ਵੀ ਉੱਤੇ ਹੀ ਹੁੰਦਾ, ਸੱਤ ਅੱਠ ਵਜੇ ਰੋਟੀ ਬਣਾ ਕੇ ਸਭ ਆਪਣੇ ਆਪਣੇ ਅੰਦਰ ਵੜ ਜਾਂਦੇ।
ਆਪਣੇ ਆਪਣੇ ਅੰਦਰ ਵੜ ਜਾਂਦੇ, ਜਿੱਕਣ ਆਪਾਂ ਸੌ ਜਾਂਦੇ, ਆਪਾਂ ਅੱਠ ਨੌ ਵਜੇ ਅੰਦਰ ਪੈ ਜਾਂਦੇ ਕੁੰਡੇ ਲਾ ਕੇ। ਲਾਨਾ ਨਾ ਤੂੰ ਵੀ ਉਹ ਬੜੇ ਦੋਏ ਗੇਟ ਹਨੀ, ਐਨ ਚੈੱਕ ਕਰਕੇ ਪੈਣਾ ਨਾ ਵੀ ਲਾ ਤੇ।
ਐ ਨਹੀਂ ਲੱਗਦਾ।
ਮੈਂ ਨਹੀਂ ਲਾਉਂਦਾ।
ਅਜੇ ਕਰਨ ਸਾਡਾ ਮੈਂ ਸਾਡੇ ਕੋਲ ਘੁੰਮ ਲੈਂਦਾ ਅੱਠ ਵਜੇ, ਹਨਾ?
ਮੈਂ ਨਾ ਨਾ ਨਾ
ਇਹ ਜੀ ਨੌ ਵਜੇ ਤੋਂ ਬਾਅਦ ਤਾਂ ਨਹੀਂ ਨਿਕਲ ਸਕਦਾ, ਊਂ ਜਿਕਣਾ ਛੇ ਸੱਤ ਅੱਠ ਵਜੇ ਵੇ ਨਾ, ਫਿਰ ਅਸੀਂ ਜਾ ਆਨਾ, ਮੈਂ ਇਹਨੂੰ ਲੈ ਕੇ ਫਿਰ ਚਲੇ ਜਾਂਦਾ, ਮੇਰੇ ਗੱਲ ਤਾਂ ਚਲੇ।
ਮੈਂ ਨਹੀਂ ਘੁੰਮਦਾ ਹੈਗਾ।
ਕੱਲ ਕਿੰਨੇ ਸੱਤ ਵਜੇ ਵੇ ਤੇ ਮੈਂ ਦੇਖ ਰਹੀ ਫੋਨ, ਮੰਮਾ ਉਹ ਉੱਥੇ ਨੂੰ ਖੜੀ, ਕਹਿੰਦਾ ਮੈਂ ਪੈਰ ਧੋਣੇ।
ਹੂੰ ਹੂੰ ਹੂੰ
ਮੈਂ ਸ਼ਾਬਾਸ਼, ਨਾਲੇ ਡੈਡੀ ਬੈਠਿਆ ਬਾਹਰ।
ਅੱਛਾ, ਇਹ ਤਾਂ ਡਰਾਕੜ ਹੈ ਬਾਈ ਬੰਦੇ, ਇਹ ਇਹਨਾਂ ਨੂੰ ਨਹੀਂ ਮੈਂ ਲੈ ਕੇ ਕਿਤੇ ਵੀ ਜਾਣਾ ਸ਼ਾਮ ਨੂੰ ਨਾ।
ਹਾਂ, ਇਹਨਾਂ ਦਾ ਕੁਝ ਨਹੀਂ ਹੋ ਸਕਦਾ।
ਉਹ ਬਾਈ ਮੈਂ ਨਹੀਂ ਲੈ ਕੇ ਜਾਂਦਾ ਬਾਈ ਹਰਮਨ ਤੁਹਾਨੂੰ ਕਿਤੇ ਵੀ ਮੇਲੇ ਮੂਲੇ। ਪਰ ਇੱਕ ਗੱਲ ਹੈ, ਮੈਂ ਇਹਨਾਂ ਨੂੰ ਦੁਸਹਿਰਾ ਵੀ ਦਿਖਾ ਲਿਆ ਕਰਦਾ ਹੈ ਕਿ ਨਹੀਂ, ਤੇ ਮੁੱਲਾਂਪੁਰ ਵੀ ਲੈ ਕੇ ਜਾ ਆਨਾ, ਫਿਰ ਵੀ ਅੱਠ ਵਜੇ ਆਨੇ।
ਉਰੇ ਦਾ ਪੁੱਤ ਸਭ ਕੁਝ ਹੀ ਦੇਖਿਆ ਵਾ, ਦੇਖਣੀ ਇਹੋ ਜਿਹੀ ਜਗ੍ਹਾ ਚਾਹੀਦੀ ਹੈ ਜਿੱਥੇ ਆਪਾਂ ਨਾ ਘੁੰਮੇ ਹੋਈਏ।
ਹੂੰ, ਇਹ ਵੀ ਹੈ।
ਇਸ ਟਾਈਮ ਚੱਲਦੇ ਉਧਰ ਹੀ ਪਾਉਂਦੇ ਆ।
ਹਾਂ, ਸਿਸਮਾ ਡੈਮ, ਹਾਂ
ਐਨੇ ਉੱਥੇ ਵੀ ਨਹੀਂ ਜਾਣਾ,
ਉੱਥੇ ਆ ਚਲੇ ਜਾਊਂਗਾ।
ਉੱਥੇ ਵੀ
ਇਹਨੇ ਕਹਿਣਾ ਤਾਂ ਜੰਗਲ ਹੈ।
ਉੱਥੇ ਜੰਗਲ ਨਹੀਂ ਹੈਗਾ।
ਉੱਥੇ ਵੀ ਪਹਾੜ ਜੇ ਆਲੇ ਦੁਆਲੇ ਦੂਰ ਤੋਂ ਲਾ ਕੇ ਦਿਖਣੇ ਤੈਨੂੰ ਨਾ, ਘੁਮਾ ਕੇ ਲਿਆਉਂਗੇ ਇਹਨੂੰ ਵੀ ਕਿਤੇ ਜਦ ਹੁਣ ਜਾਏ ਕਰੂੰਗੇ।
ਹੈ ਹੈ ਨਹੀਂ ਹੈਗੀ ਅੰਦਰ। ਉਹ ਤਾਂ ਮੈਂ ਜਾ ਕੇ ਪਰ ਮੈਂ ਡੈਮ ਤਾਂ ਨਹੀਂ ਗਿਆ ਤਾਂ, ਪਰ ਉਹਦੇ ਕੋਲ
ਪੁਲ ਤਾਂ ਬਣ ਗਿਆ ਜੀ, ਪਰ ਕਿਆ ਕਰੀਏ, ਅਜੇ ਵੀ ਹੋਰ ਦਿੱਕਤ ਕੱਟਣੀ ਪੈਣੀ ਛੇ ਮਹੀਨੇ। ਉਹ ਕਾਹਤੋਂ ਜੀ? ਕੱਚਾ ਦੇਖੋ, ਉੱਚਾ ਨੀਵਾਂ, ਟੋਏ ਟਿੱਬੇ, ਤੇ ਅਜੇ ਪ੍ਰੋਪਰ ਹੋਇਆ ਨਹੀਂ ਜੀ ਤਿਆਰ। ਉਹ ਚੱਲ ਤਾਂ ਪਿਆ ਇੱਕ ਆ, ਜੇ ਦੂਜੀ ਸਾਈਡ ਤਿਆਰ ਹੋ ਰਹੀ ਹੈ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਉਹ ਗੱਲ ਜੀ ਬਣੀ ਨਹੀਂ। ਆ ਦੇਖੋ, ਆ ਤਾਂ ਬਣ ਗਿਆ ਜੀ, ਤੇ ਜਿਹੜੇ ਨਾ ਮੂਹਰੇ ਤੋਂ ਮੂਹਰੇ ਤੋਂ ਰੈਂਪ ਚੜਾਣੇ ਆ, ਉਹ ਨਹੀਂ ਅਜੇ ਤਿਆਰ ਹੋਏ, ਇੱਕ ਪੁਲ ਨਹੀਂ ਅਜੇ।
ਟੋਇਆ ਬਹੁਤ ਹੈ।
ਤੇ ਗੱਲਬਾਤ ਇਸ ਤਰ੍ਹਾਂ ਹੀ, ਸ਼ਾਮ ਨੂੰ ਤਾਂ ਜਦੋਂ ਬਹੁਤ ਸਾਰੇ ਡਿਊਟੀਆਂ ਵਾਲੇ ਵੀ ਆਨੇ ਆਪਣੇ ਭਾਈ ਚਾਰਕ, ਤੇ ਗੱਡੀਆਂ ਵੀ, ਟੀਪਰ ਵੀ। ਆਹ ਉਹ ਦੇਖੋ ਨਾ ਕੰਮ ਚੱਲ ਰਿਹਾ ਸਾਹਮਣੇ, ਦੇਖੋ ਅਜੇ ਉਹ ਦੇਖੋ ਮਸ਼ੀਨ ਚੱਲਦੀ, ਜਿਹੜਾ ਸਾਈਡ ਵਾਲਾ ਬਣਾਉਣਾ ਨਾਲਾ ਪਾਣੀ ਦਾ ਪ੍ਰਬੰਧ ਕਰਨਾ, ਉਹ ਤਿਆਰ ਹੋ ਰਿਹਾ ਨਾ ਅਜੇ। ਤੇ ਬਾਕੀ ਅਜੇ ਉਰੇ ਬਹੁਤ ਦਿੱਕਤ ਆਈ, ਡੂੰਘੇ ਡੂੰਘੇ ਟੋਏ ਇਹ, ਤੇ ਚੈਂਬਰ ਲੱਗਣੇ ਦਾ ਵੀ ਡਰ ਹੈ ਗੱਡੀ ਦਾ। ਉਹ ਦੇਖੋ ਕਿੰਨੀ ਪ੍ਰੋਬਲਮ ਹੈ, ਮਿੱਟੀ ਉੱਡ ਰਹੀ, ਘੱਟਾ। ਸ਼ਾਮ ਨੂੰ ਤਾਂ ਜੀ ਉਰੇ ਧੁੰਦ ਹੁੰਦੀ, ਧੁੰਦ ਵਾਂਗ ਬਣਿਆ ਵਾ, ਇੰਨੀ ਮਿੱਟੀ ਘੱਟਾ ਉੱਡਦਾ ਹੁੰਦਾ। ਦੇਖੋ ਜੀ, ਉਹ ਦੇਖੋ, ਉਹ ਦੇਖੋ ਗੱਡੀ ਨੇ ਕਿਆ ਕਰਿਆ। ਤੁਸੀਂ ਤਾਂ ਨਹੀਂ ਸੀਸਾ ਖੋਲਿਆ ਵਾ? ਬੰਦ ਕਰੋ।
ਨਾ ਨਾ ਨਾ।
ਚਲੋ, ਤੇ ਗੱਲਬਾਤ ਇਸ ਤਰ੍ਹਾਂ ਜੀ, ਰਸਤੇ ਦੋ ਹੀ ਐ, ਪੁਲ ਵਾਲਾ ਵੀ ਥੱਲੇ ਵਾਲਾ ਵੀ, ਪਰ ਦਿੱਕਤ ਬਹੁਤ ਹੈ ਜੀ।
ਉਹ ਦੇਖੋ ਟਰੱਕ ਕਿਤਨਾ ਧੂਏ ਤੋਂ।
ਉਹ ਦੇਖੋ ਸਾਹਮਣੇ ਘੱਟਾ ਹੀ ਘੱਟਾ, ਕੁਛ ਨਹੀਂ ਦਿਖਦਾ ਸ਼ਾਮ ਨੂੰ ਤਾਂ ਜੀ ਬਹੁਤ, ਕਿਉਂਕਿ ਡਿਊਟੀਆਂ ਵਾਲੀ ਵੀ ਆਨੇ, ਅਸੀਂ ਵੀ ਜਾਂਦੇ, ਗੱਡੀਆਂ ਹੋਰ ਟੀਪਰ ਵੀ ਚੱਲਦੇ ਜੀ ਸ਼ਾਮ ਨੂੰ ਰੇਤੇ ਵਾਲੇ।
ਹਵਾ ਜੀ ਵੀ ਚੱਲਣ ਲੱਗ ਜਾਂਦੀ।
ਹਾਂ, ਤੇ ਉਹਦੇ ਕਰਕੇ ਨਾ ਬਹੁਤ ਦਿੱਕਤ ਹੋ ਜਾਂਦੀ, ਦਿਖਦਾ ਹੀ ਨਹੀਂ ਕੁਛ ਵੀ। ਕਰਨ ਨੂੰ ਤਾਂ ਪਤਾ, ਸਾਡੇ ਨਾਲ ਹਰਮਨ ਆਏ ਕਰਦਾ ਤਾਂ ਹੁਣ ਪੇਪਰਾਂ ਤੋਂ ਬਾਅਦ ਪੰਜ ਵਜੇ ਤੇ, ਤੇ ਇਹਨੂੰ ਤਾਂ ਪਤਾ ਹੈ ਵੀ ਕਿੰਨਾ ਮਿੱਟੀ ਘੱਟਾ ਤਾ। ਤੇ ਲਓ ਜੀ, ਹੁਣ ਅੱਗੇ ਆ ਗਿਆ ਪੰਪ ਆਪਾਂ ਨੂੰ ਦੋ, ਤੇ ਪਿੰਡ ਕੰਸਾਲਾ ਤੇ ਇੱਧਰ ਢਕੋਰਾਂ। ਤੇ ਹੁਣ ਜੱਸ ਕਰਨ ਉਹਨਾਂ ਨੂੰ ਛੱਡ ਦੇਣਾ ਆਪਾਂ ਨੇ ਬੂਥਗੜ੍ਹ, ਤੇ ਉਸ ਤੋਂ ਬਾਅਦ ਮੈਂ ਚਲੇ ਜਾਣਾ ਦੁਕਾਨ ਤੇ। ਫਿਰ ਇਹਨਾਂ ਨੂੰ ਪੰਜ ਵਜੇ ਲਿਆਵਾਂਗੇ, ਚਾਰ ਵਜੇ ਘਰਾਂ ਨੂੰ ਅੱਜ। ਇਹ ਦੇਖੋ ਜੀ, ਉਰੇ ਤੱਕ ਆ ਗਏ ਇਹ। ਜਿੱਕਣਾ ਕਿਸੇ ਨੇ ਮਾਰਬਲ ਦਾ ਕੰਮ ਕਰਿਆ ਵਾ, ਮਾਰਬਲ ਦਾ ਕਰ ਲਿਆ ਜੀ ਠੇਕੇ ਪਰ ਜਗ੍ਹਾ ਲੈ ਕੇ। ਤੇ ਅੱਗੇ ਵੀ ਤੁਹਾਨੂੰ ਦਿਖਾਉਂਗੇ ਵੀ ਕਿਸੇ ਨੇ ਸੋਫੇ ਬੈੱਡ ਰੱਖ ਲਏ ਬੜੇ ਬੜੇ, ਜਿਹੜੇ ਆਪਣੇ ਦੁਕਾਨਦਾਰ ਹੈ ਜੀ।
ਤੇ ਬਾਕੀ ਇੱਕ ਹੋਰ ਵੀ ਗੱਲ ਦੱਸ ਦਿੰਦਾ ਹਰਮਨ ਤੁਹਾਨੂੰ, ਜਿਹੜਾ ਨਾ ਧਨਾਸ ਹੈ ਮਾਰਬਲ ਵਾਲੇ ਜਿੰਨੇ ਵੀ, ਉਹਨਾਂ ਨੇ ਆਉਣਾ ਤਾਂ ਉਰੇ, ਪਰ ਇਹ ਜਗ੍ਹਾ ਅਕਵਾਇਰ ਹੋਣੀ ਹੈ ਪੂਰਾ, ਉਹਨਾਂ ਨੂੰ ਬੈਠਣਾ ਹੀ ਨਹੀਂ ਦਿਆ।
ਪਹਿਲਾਂ ਤਾਂ
ਪਰ ਫੇਰ ਵੀ ਨਾ ਉਹ ਕਰਾਲੀ ਵਾਲੇ ਤੇ ਹੋਰ ਤੇ ਉਧਰੋਂ ਜਿਹੜੇ ਲੱਕੜੀ ਦਾ ਕੰਮ ਹੈ ਫਰਨੀਚਰ ਦਾ, ਉਹਨਾਂ ਨੇ ਆ ਕੇ ਫੇਰ ਵੀ ਕਿਰਾਏ ਪਰ ਲੈ ਕੇ ਦੁਕਾਨਾਂ ਜਗ੍ਹਾ ਨਾ ਬਣਾ ਕੇ ਸ਼ੈੱਡ ਸ਼ੋਰੂਮ ਜੇ ਟੀਨਾਂ ਦੇ, ਉਹ ਬੈਠ ਗਏ, ਉਹਨਾਂ ਕਰ ਲਿਆ ਕੰਮ।
ਕਈ ਆ ਗਏ। ਪਹਿਲਾਂ ਤਾਂ ਉਹ ਅੱਗੇ ਆਹ ਅੱਗੇ ਜੀ ਵਾਲੇ ਇੱਕ ਇੱਕੇ ਬਣਿਆ ਤਾ, ਉਹਦੇ ਬਾਅਦ ਉਰੀ ਖਾਸੇ ਖਾਸੇ ਬਣ ਗਏ।
ਹਾਂ, ਹੁਣ ਤੁਹਾਨੂੰ ਦਿਖਾਣੇ ਅੱਗੇ। ਹਾਂਜੀ, ਹੁਣ ਤੁਹਾਨੂੰ ਦਿਖਾਉਂਗੇ ਅੱਗੇ। ਇਹ ਦੇਖੋ, ਐ ਤਾਂ ਫੁੱਲ ਵੀ ਲੱਗ ਰਹੇ, ਡਿਵਾਈਡਰ ਤਿਆਰ ਹੋ ਗਿਆ, ਪਰ ਐ ਇਹ ਰਹਿ ਗਏ ਜੀ ਸਾਈਡਾਂ ਵਾਲੇ। ਇੱਕ ਤਾਂ ਜੀ ਮੇਨ ਪਾਣੀ ਦੀ ਪ੍ਰੋਬਲਮ ਵਾਲਾ ਸਿਸਟਮ ਠੀਕ ਕਰ ਰਹੇ ਹਾਂ, ਇੱਕ ਇਹ ਰੋਡ ਬਣਾ ਤਿਆ, ਹੁਣ ਦੁਬਾਰਾ ਇੱਕ ਵਾਰ ਲੁੱਕ ਫੇਰ ਪਊਗੀ, ਐ ਰੋਡ ਇੱਕ ਜਾ ਕਰਕੇ ਦੇ ਕੇ ਜਾਉਂਗੇ ਐਨ ਟਾਪੋ ਟਾਪ। ਤੇ ਲਓ ਜੀ ਦੇਖੋ, ਇਹ ਦੋ ਤਿੰਨ ਕਿੱਲੇ ਤੇ ਜੀ ਉਹਨਾਂ ਤੱਕ ਮੋੜ ਤੋਂ ਇੱਧਰ ਨੂੰ, ਲਾਈਟਾਂ ਤੋਂ ਇੱਧਰ ਨੂੰ ਦੇਖੋ ਉਰੇ ਵੀ, ਇਹ ਦੇਖੋ ਸ਼ੋਰੂਮ ਖੁੱਲ ਗਏ। ਲੈ ਵੀ ਕਰਨ ਦੇਖ, ਆਹ ਨਵਾਂ ਖੁੱਲ ਗਿਆ ਹੁਣ ਫੇਰ। ਇਹ ਆ ਗਈ ਪਹੀ, ਪਹੀ ਤੱਕ ਨਾ ਇਹ ਜਿਹੜੀ ਤੀ ਜ਼ਮੀਨ ਸਾਰੀ ਮੂਹਰੇ ਮੂਹਰੇ ਸਭ ਸ਼ੋਰੂਮ ਖੁੱਲ ਗਏ, ਬੈੱਡ ਫਰਨੀਚਰ ਲੱਕੜ ਦਾ ਸਮਾਨ ਕੋਈ ਵੀ। ਤੇ ਇਹ ਟਰੈਕਟਰ ਆਪਣੇ ਕੋਲ ਆਨੇ ਦੋਏ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ, ਇਹ ਦੇਖੋ ਕਿੰਨੇ ਸ਼ੋਰੂਮ ਖੁੱਲ ਗਏ ਹੈਨਾ, ਦੇਖ ਲੈ ਕਰਨ
ਬੰਦੇ ਨੇ ਉਹ ਕਿਰਾਏ ਪਾ ਛੱਡਤੀ।
ਕਿਰਾਏ ਪਰ ਲੈ ਲਿਆ ਦੇ ਗਿਆ ਨਾ ਬੰਦਾ, ਉਹਨੂੰ ਤਾਂ ਫਾਇਦਾ ਏ, ਫਸਲ ਚ ਇੰਨਾ ਬਣਨਾ ਨਹੀਂ ਉਹਦਾ ਕੁਛ। ਤੇ ਚਲੋ ਠੀਕ ਹੈ ਜੀ, ਬਾਕੀ ਮਿਲਦੇ ਫੇਰ।